ਜ਼ਿਲ੍ਹਾ ਲੁਧਿਆਣੇ ਦੇ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰ ਸਾਹਿਬਾਨ, ਲੀਡਰਸ਼ਿਪ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਪੰਜਾਬ ਆਪਣੀ ਜਾਨ ਹੈ, ਆਪਣਾ ਘਰ ਹੈ। ਜੇ ਘਰ ਤੇ ਹਮਲਾ ਹੋਣ ਲੱਗ ਜੇ, ਜੇ ਪਰਿਵਾਰ ਤੇ ਹਮਲਾ ਹੋਣ ਲੱਗ ਜੇ, ਤੇ ਲੜਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਬਣ ਜਾਂਦਾ ਹੈ। ਫਰਕ ਆਹੀ ਹੈ ਕਿ ਲੁੱਟਣ ਆਏ ਹੈ ਬਾਹਰਲੇ। ਦੁੱਖ ਇਸ ਗੱਲ ਦਾ ਹੈ ਕਿ ਮੌਕਾ ਦਿੱਤਾ ਉਹਨਾਂ ਨੂੰ ਲੁੱਟਣ ਦੇ ਆਪਣੇ ਹੀ ਲੋਕਾਂ ਨੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ? ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ? ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਹਲੇ ਤੱਕ ਨਹੀਂ ਆਪਾਂ ਸਮਝ ਸਕੇ ਕਿ ਆਪਾਂ ਨੂੰ ਬਰਬਾਦ ਕਿਹਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਹਨੇ ਹੈ। ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ, ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ, ਜੋ ਕੁਝ ਵੀ ਤਰੱਕੀ ਦੇਖ ਰਹੇ ਹੋ, ਜੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ, ਕਿਸਾਨੀ ਦੀ, ਖੇਤੀ ਦੀ ਬਾਂਹ ਫੜਨ ਵਾਲੀ ਚੀਜ਼ਾਂ ਬਣੀਆਂ ਦੇਖ ਰਹੇ ਹੋ, ਉਹ ਸਾਰਾ ਕੁਝ ਹੀ ਤੁਹਾਡੀ ਖੇਤਰੀ ਪਾਰਟੀ ਦੇ ਮੁੱਖ ਮੰਤਰੀਆਂ ਨੇ ਬਣਾਇਆ। ਪਰ ਫਿਰ ਵੀ ਆਪਾਂ ਗੱਲਾਂ ਚ ਆ ਜਾਂਦੇ ਆ। ਦੇਖੋ, ਦੂਜੇ ਸੂਬੇ ਦੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ। ਗੁਜਰਾਤ ਦੇ ਲੋਕ, ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਹੈ ਜਿਹੜੇ ਸਾਡੇ ਧਿਆਨ ਰੱਖਦੇ ਆ। ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ? ਦੂਜੇ ਸੂਬੇ 'ਚ ਦੇਖ ਲਓ, ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ, ਕਿਹਨੇ ਕੰਮ ਕੀਤੇ ਆ। ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ, ਜਿਹੜੇ ਡਰਾਮੇ ਕਰਦੇ ਆ, ਗੱਲਾਂ ਕਰਦੇ ਆ, ਲਾਰੇ ਲਾਉਂਦੇ ਆ, ਝੂਠ ਬੋਲਦੇ ਆ, ਆਪਾਂ ਉਹਨਾਂ ਨੂੰ ਗਲੇ ਲਾ ਲੈਂਦੇ ਆ। ਹਲੇ ਵੀ ਸਮਝੀਏ, ਬਚਾ ਲਈਏ ਪੰਜਾਬ ਨੂੰ। ਆ ਪੰਜਾਬ ਕੱਲਾ ਤੁਹਾਡਾ ਭਵਿੱਖ ਨਹੀਂ, ਤੁਹਾਡੇ ਬੱਚਿਆਂ ਦਾ ਵੀ ਭਵਿੱਖ ਹੈ, ਬੱਚਿਆਂ ਦਾ ਬੱਚਿਆਂ ਦਾ ਵੀ ਭਵਿੱਖ ਇੱਥੇ ਹੀ ਹੈ। ਆਪਾਂ ਕਿਤੇ ਨਹੀਂ ਹੋਰ ਜਾ ਸਕਦੇ। ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ, ਜੇ ਇੱਥੇ ਬਰਬਾਦੀ ਹੋਊਗੀ ਤਾਂ ਨੁਕਸਾਨ ਆਪਾਂ ਨੂੰ ਹੋਊਗਾ।
ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆਪਾਂ ਨੂੰ। ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ, ਕੈਨੇਡਾ ਦੀ ਸਰਕਾਰ ਨੇ ਫੈਸਲਾ ਕਰ ਲਿਆ, ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ। ਅਮਰੀਕਾ ਨੇ ਵੀ ਬੰਦ ਕਰ ਦਿੱਤਾ, AUSTRALIA ਵੀ ਬੰਦ ਕਰ ਰਹੀ ਹੈ। ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ, ਉਹਨਾਂ ਨੂੰ ਸਾਧਨ ਵੀ ਬਣਾਉਣੇ, ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ, ਇੱਥੇ ਡਿਵੈਲਪਮੈਂਟ ਵੀ ਕਰਨੀ ਹੈ। ਤੇ ਕੌਣ ਕਰ ਸਕਦਾ ਹੈ? ਜਿਹਨੂੰ ਦਰਦ ਹੈ, ਪੰਜਾਬ ਦਾ ਦਰਦ ਹੈ, ਤੁਹਾਡਾ ਦਰਦ ਹੈ, ਤੁਹਾਡੀ ਤਕਲੀਫ ਖਤਮ ਕਰਨ ਦਾ ਦਰਦ ਹੈ, ਤੇ ਦਰਦ ਤੁਹਾਡੀ ਆਪਣੀ ਮਾਂ ਪਾਰਟੀ, ਖੇਤਰੀ ਪਾਰਟੀ ਅਕਾਲੀ ਦਲ ਨੂੰ ਹੀ ਹੈ। ਅੱਜ ਜਿੰਨੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ, ਭਾਵੇਂ ਦੂਜੇ ਹੈ, ਇੱਥੇ ਕੱਲਾ ਲੁੱਟਣ ਕਰਨ ਵਾਸਤੇ ਆਉਂਦੇ ਆ ਤੇ ਰਾਜ ਕਰਨ ਵਾਸਤੇ ਆਉਂਦੇ ਆ। ਕਾਂਗਰਸ ਦੀ ਇੰਨੀ ਸਾਲ ਰਾਜ ਰਹੀ, 5 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹ ਤੋਂ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ। ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ, ਇੱਕ ਫਲਾਈਓਵਰ ਦੱਸ ਦਿਓ, ਇੱਕ ਟਿਊਬਵੈੱਲ ਕਨੈਕਸ਼ਨ ਦਿੱਤਾ ਦੱਸ ਦਿਓ, ਇੱਕ ਕੱਸੀ ਬਣਾਈ ਦੱਸ ਦਿਓ, ਇੱਕ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ। 5 ਸਾਲ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ? ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ? ਰਾਜ ਨਹੀਂ, ਸੇਵਾ। ਚਾਰੋਂ ਤਰਫ ਦੇਖ ਲਓ, ਆਹ ਫਲਾਈਓਵਰ ਜਿਹੜੀ ਹੁਣ ਜਾਨ ਬਣ ਗਈ ਹੈ ਲੁਧਿਆਣੇ ਦੀ, ਬਣਾਉਣ ਵਾਲਾ ਅਕਾਲੀ ਦਲ, ਬਾਈਪਾਸ ਬਣਾਉਣ ਵਾਲਾ ਅਕਾਲੀ ਦਲ, 4 ਲੇਨ ਬਣਾਉਣ ਵਾਲਾ ਅਕਾਲੀ ਦਲ। ਪਹਿਲੇ ਯਾਦ ਕਰੋ, ਇੱਥੇ ਮੁੱਲਾਂਪੁਰ, ਦਾਖਾ, ਜਗਰਾਉਂ ਦੇ ਲੋਕ ਹੈ, ਮੋਗੇ ਤੱਕ ਦੇ ਲੋਕ ਹੈ। ਜਦੋਂ ਲੁਧਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ, ਹਰ ਰੋਜ਼ ਕੋਈ ਨਾ ਕੋਈ ਕਾਰ ਦਾ, ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਸ਼ਹੀਦ ਹੁੰਦੇ ਸੀ, ਮਰਦੇ ਆਂਦੇ ਸੀ। ਅੱਜ ਦੇਖੋ ਕਿਹੋ ਜਿਹੀਆਂ ਸੜਕਾਂ ਬਣਾਤੀਆਂ, ਐਕਸੀਡੈਂਟ ਘੱਟ ਹੋ ਗਏ, ਜਾਨਾਂ ਬਚਣ ਲੱਗ ਗਈਆਂ। ਕੱਲਿਆਂ ਨਹੀਂ, ਤੁਸੀਂ ਪੰਜਾਬ ਦੇ, ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਜੋ ਕੁਝ ਵੀ ਦੇਖੋਗੇ, ਜੇ ਕਿਸੇ ਸਕੂਲ ਤਰਫੋਂ ਕੋਲੋਂ ਦੀ ਟੱਪੋਗੇ, ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾ ਲਿਓ ਕਿਹਨੇ ਬਣਾਇਆ, ਕਹਿਣਗੇ ਅਕਾਲੀ ਦਲ ਦੀ ਸਰਕਾਰ ਨੇ, ਬਾਦਲ ਸਾਹਿਬ ਨੇ ਬਣਾਇਆ। ਜੇ ਕੋਈ ਨਹਿਰ ਕੋਲੇ ਟੱਪੋਗੇ, ਪੁੱਛ ਲਿਓ, ਅਕਾਲੀ ਦਲ ਦੀ ਦੇਣ ਹੈ। ਜੇ ਕੋਈ ਫੈਕਟਰੀ ਕੋਲੋਂ ਟੱਪੋਗੇ, ਅਕਾਲੀ ਦਲ ਦੀ ਦੇਣ ਹੈ। ਜੇ ਕੋਈ ਬਿਜਲੀ ਘਰ ਕੋਲੋਂ ਟੱਪੋਗੇ, ਅਕਾਲੀ ਦਲ ਦੀ ਦੇਣ ਹੈ।
ਜੇ ਗਰੀਬ ਨੂੰ ਪੁੱਛੋਗੇ, ਕਹਿਣਗੇ ਕਿ ਅਕਾਲੀ ਦਲ ਦੀ ਸਰਕਾਰ ਸਾਨੂੰ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਸਾਨੂੰ ਲੜਕੀਆਂ ਨੂੰ ਸਾਈਕਲ ਮਿਲਦੇ ਸੀ, ਸਾਡੀ ਸਕੂਲਾਂ ਦੀ ਪੜ੍ਹਾਈ ਮੁਫਤ ਸੀ, ਗੁੰਡਾਗਰਦੀ ਬੰਦ ਸੀ। ਅੱਜ ਹਰ ਰੋਜ਼ ਅਖਬਾਰ ਪੜ੍ਹ ਲਓ, ਟੀਵੀ ਦੇਖ ਲਓ, ਅੱਜ ਇਹਨੂੰ ਮਾਰਤਾ, ਅੱਜ ਇਹਨੂੰ ਲੁੱਟ ਲਿਆ, ਇਸ ਬੈਂਕ ਨੂੰ ਲੁੱਟ ਲਿਆ, ਇਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ, ਆ ਗੈਂਗਸਟਰ ਇੱਥੇ ਆ ਗਏ। ਅੱਜ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹੈ, ਇੰਡਸਟਰੀਅਲਿਸਟ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹੈ, ਕਿਉਂਕਿ ਇੱਥੇ ਉਹਨਾਂ ਦੀ ਜਾਨ ਸੁਰੱਖਿਅਤ ਨਹੀਂ ਹੈ। ਤੇ ਬਚਾਉਣੀ ਕਿਹਨੇ ਹੈ? ਸਰਕਾਰ ਨੇ। ਤੇ ਸਰਕਾਰ ਕਿਹਦੀ ਹੈ? ਇੱਕ ਨਿਕੰਮਿਆਂ ਦੀ। ਮੈਂ ਤੁਹਾਨੂੰ ਇੰਨਾ ਹੀ ਦੱਸ ਦਿੰਦਾ, ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ, ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ, ਮੁੱਖ ਮੰਤਰੀ ਕਾਗਜ਼ਾਂ 'ਚ ਹੈ। ਮੁੱਖ ਮੰਤਰੀ ਕੌਣ ਹੈ? ਕੇਜਰੀਵਾਲ। ਤੁਸੀਂ ਦੇਖ ਲਓ, ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ, ਜੇ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਨ ਦਾ ਵੀ ਪੱਥਰ ਰੱਖਦੇ ਆ, ਕੇਜਰੀਵਾਲ ਆਉਂਦਾ, ਉਹਦੇ ਪਿੱਛੇ ਤਾਂ ਭਗਵੰਤ ਮਾਨ ਕੱਲਾ ਖੜਾ ਹੁੰਦਾ ਹੈ। ਹੁਣ ਤਾਂ ਜਿਹੜੇ ਬੋਰਡ ਸੀ, ਕਿਉਂਕਿ ਕੇਜਰੀਵਾਲ ਨੂੰ ਪੰਜਾਬੀ ਨਹੀਂ ਆਉਂਦੀ, ਹੁਣ ਤਾਂ ਬੋਰਡ ਵੀ ਹੁਣ ਹਿੰਦੀ 'ਚ ਬਣਾਤੇ ਤੇ ਉੱਤੇ ਕੇਜਰੀਵਾਲ ਦਾ ਲਿਖਿਆ ਹੁੰਦਾ ਨਾਂ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਲਿੱਤਾ ਹੁੰਦਾ ਹੈ। ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਵੈਭਵ ਕੁਮਾਰ, ਜਿਹੜਾ ਕੇਜਰੀਵਾਲ ਦਾ ਐਡਵਾਈਜ਼ਰ ਹੈ, ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ। ਸਾਰੇ ਫੈਸਲੇ ਉਹ ਕਰਦਾ ਹੈ। ਜਿਹੜਾ ਸਿਸੋਡੀਆ ਉੱਥੋਂ ਦਾ ਡਿਪਟੀ ਚੀਫ ਮਿਨਿਸਟਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਿਨਿਸਟਰ ਸੀ, ਜਿਨ੍ਹਾਂ ਨੇ ਸ਼ਰਾਬ ਘੁਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਏ ਹੈ, ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ, ਉਹ ਸਾਰੇ ਚੰਡੀਗੜ੍ਹ ਆ ਗਏ ਹੈ। ਅੱਜ ਚਾਰ ਮਹਿਕਮੇ ਸਿਸੋਦੀਆ ਦੇਖਦਾ ਹੈ, ਚਾਰ ਮਹਿਕਮੇ ਜੈਨ ਦੇਖਦਾ ਹੈ। ਹਰ ਮਿਨਿਸਟਰ ਦੇ ਨਾਲ ਇੱਕ ਯੂਪੀ ਤੋਂ, ਬਿਹਾਰ ਤੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ, ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਹੈ, ਉਹ ਇੱਕ ਇੱਕ ਮਿਨਿਸਟਰ ਦੇ ਘਰੇ ਬਿਠਾਤੇ ਆ, ਚਲਾਉਂਦੇ ਆ। ਆਪਾਂ ਫਿਰ ਐਮਐਲਏ ਚੁਣੇ ਸੀ, ਸਰਕਾਰ ਚੁਣੀ ਸੀ ਕਿ ਆਪਣੀ ਪੰਜਾਬੀਆਂ ਦੀ ਹੋਊਗੀ, ਇੱਥੇ ਹੈ ਹੀ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਮੇਰੇ ਕੋਲੇ ਲੁਧਿਆਣੇ ਦੇ ਇੰਡਸਟਰੀਅਲਿਸਟ ਵੀਰ ਆਏ ਸੀ, ਵਪਾਰੀ, ਉਹਨਾਂ ਦੀ ਸਮੱਸਿਆ ਸੀ। ਜਦੋਂ ਮੇਰੇ ਕੋਲੇ ਆਏ, ਮੈਨੂੰ ਕਹਿਣ ਲੱਗੇ, ਸਾਡੀ ਤੁਸੀਂ ਆਵਾਜ਼ ਉਠਾਓ। ਮੈਂ ਉਹਨਾਂ ਨੂੰ ਗੱਲ ਕੀਤੀ, ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲੇ ਹੋ, ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਹੋ?
ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ, ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਿਲਾ ਦਿਓ, ਸਾਡਾ ਕੰਮ ਕਰਾ ਦਿਓ। ਤੇ ਇੰਡਸਟਰੀ ਮਿਨਿਸਟਰ ਕਹਿੰਦਾ ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ, ਮੈਂ ਤੁਹਾਡੀ ਮੁਲਾਕਾਤ ਕੇਜਰੀਵਾਲ ਨਾਲ ਦਿੱਲੀ ਕਰਾ ਦੇਣਾ, ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰ ਦਾਂਗੇ। ਆਹ ਤਾਂ ਹਾਲਾਤ ਹੈ। ਰਾਜ ਸਭਾ ਦੇ ਮੈਂਬਰ ਅੱਧੇ ਦਿੱਲੀ ਦੇ ਹੈ, ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਸੀ। ਹੁਣ ਤੁਸੀਂ ਦੇਖ ਲਓ ਰਾਜ ਸਭਾ 'ਚ ਜਦੋਂ ਬੀਬੀਐਮਬੀ ਆ ਭਾਖੜੇ ਦਾ ਪਾਣੀ ਹਰਿਆਣਾ ਲੈ ਰਿਹਾ, ਸੈਂਟਰ ਉਹਨਾਂ ਨਾਲ ਖੜ ਗਈ, ਕੋਈ ਵੀ ਰਾਜ ਸਭਾ ਦਾ ਐਮਪੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ 'ਚ। ਕੋਈ ਵੀ ਪੰਜਾਬ ਦਾ ਮੁੱਦਾ ਆਉਂਦਾ ਹੈ ਹਰਿਆਣੇ ਦੇ ਸੰਬੰਧ ਵਿੱਚ, ਆਪਣੇ ਮੈਂਬਰ ਪਾਰਲੀਮੈਂਟ ਆਪਦੇ ਨਹੀਂ ਉਠਾਉਂਦੇ, ਕਿਉਂਕਿ ਹੁਕਮ ਕੇਜਰੀਵਾਲ ਦਾ ਹੈ। ਕੇਜਰੀਵਾਲ ਨੇ ਤਾਂ ਆਹ ਵੀ ਫੈਸਲਾ ਕੀਤਾ ਹੈ, ਉਹਨਾਂ ਦੀ ਪਾਰਟੀ ਨੇ, ਤੁਹਾਡਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ ਹੈ। ਇੱਥੋਂ ਤੱਕ ਚਲੇ ਗਏ ਹੈ। ਤੇ ਆਹ ਤੁਹਾਡੀ ਰੱਖਿਆ ਕਰਨਗੇ? ਆਹ ਪੰਜਾਬ ਦੀ ਲੜਾਈ ਲੜਨਗੇ? ਜਿਹਨੂੰ ਪੰਜਾਬੀ ਆਉਂਦੀ ਨਹੀਂ, ਜਿਹਦੇ ਦਿਲ 'ਚ ਪੰਜਾਬ ਨਹੀਂ, ਤੁਹਾਡੇ ਖੂਨ 'ਚ ਪੰਜਾਬ ਨਹੀਂ, ਉਹ ਅਗਵਾਈ ਕਰਨਗੇ ਤੁਹਾਡੀ? ਪੰਜਾਬੀਓ ਜਾਗ ਪੋ। ਕਦੋਂ ਜਾਗੋਗੇ? ਜਦੋਂ ਲੁੱਟਿਆ ਗਿਆ ਸਾਰਾ ਕੁਝ, ਜਦੋਂ ਖਤਮ ਹੋ ਗਿਆ ਸਾਰਾ ਕੁਝ, ਉਦੋਂ ਜਾਗੋਗੇ? ਉਦੋਂ ਕੁਝ ਬਚਣਾ ਨਹੀਂ। ਫਿਰ ਰੋਵਾਂਗੇ, 20-20 ਸਾਲ ਪਿੱਛੇ ਚਲੇ ਜਾਵਾਂਗੇ, ਫਿਰ ਆਪਣੇ ਸੂਬੇ ਉਹੋ ਜਿਹੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ, ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਕਿਹਾ ਜਾਂਦਾ ਸੀ, ਅੱਜ ਹੌਲੀ ਹੌਲੀ ਖਿਸਕ ਰਿਹਾ ਹੈ। ਪਿਛਲੇ 10 ਸਾਲ ਤੁਸੀਂ ਬਰਬਾਦ ਕਰਤੇ। 10 ਸਾਲਾਂ 'ਚ 5 ਸਾਲ ਕਾਂਗਰਸ ਦੇ ਕੈਪਟਨ ਨੇ ਬਰਬਾਦ ਕੀਤੇ, ਆ 5 ਸਾਲ ਆ ਹੋ ਗਏ ਆ। ਅੱਜ ਨੌਕਰੀਆਂ, ਇੱਥੇ ਇਸ਼ਤਿਹਾਰ ਦੇਖ ਲੈਣਾ ਮੈਂ, ਮੁੰਡਿਆਂ ਨੂੰ ਨੌਕਰੀਆਂ ਦੇ ਰਿਹਾ। ਉਹ ਮੁੰਡੇ ਪੰਜਾਬ ਦੇ ਨਹੀਂ, ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ, ਕੋਈ ਯੂਪੀ ਦੇ। ਮੇਰੇ ਕੋਲ ਇੱਥੇ ਲਿਸਟ ਹੈ, ਤੁਸੀਂ ਦੇਖ ਲਓ। 500 ਜੇਈ ਭਰਤੀ ਹੋਏ ਸੀ, ਉਹਨਾਂ ਚੋਂ 200 ਤੋਂ ਵੱਧ ਯੂਪੀ, ਬਿਹਾਰ, ਰਾਜਸਥਾਨ ਦੇ ਹੈ। ਕੋਈ 600 ਵੈਟਰਨਰੀ ਇੰਸਪੈਕਟਰ ਭਰਤੀ ਹੋਏ, 200 ਤੋਂ ਵੱਧ ਯੂਪੀ ਬਿਹਾਰ ਦੇ ਹੈ। ਜਿੰਨਾ ਏਜੀ ਆਫਿਸ ਹੈ, ਸਾਰਾ ਦਿੱਲੀ ਤੋਂ ਆ ਗਿਆ ਹੈ। ਮਾਨਸਾ ਸੱਤ ਸਬ ਇੰਸਪੈਕਟਰ ਭਰੇ ਹੋਏ ਸੀ, 6 ਹਰਿਆਣੇ ਦੇ ਹੈ। ਇੱਕ ਲੰਬੀ ਲਿਸਟ ਹੈ, ਇੱਕ ਲੰਬੀ ਲਿਸਟ ਹੈ, ਘੰਟਾ ਲੱਗ ਜੂ ਪੜ੍ਹਦੇ। ਤੇ ਇੱਥੇ ਇਸ਼ਤਿਹਾਰ ਦੇ ਦੇਣਗੇ ਤੁਹਾਡੇ ਪੈਸੇ ਨਾਲ ਕਿ ਅਸੀਂ 40,000 ਨੌਕਰੀ ਦਿੱਤੀ ਹੈ। 40,000 ਤੋਂ ਅੱਧੀ ਤੱਕ ਯੂਪੀ ਬਿਹਾਰ ਦੂਜਿਆਂ ਦੀ ਹੈ। ਮੈਂ ਅੱਜ ਐਲਾਨ ਕਰਦਾ, ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ, ਆ ਜਿਹੜੀ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ, ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ।
ਸਤਿ ਸ੍ਰੀ ਅਕਾਲ। ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਆਪਣੇ ਦੇਸ਼ ਦੇ ਕਾਨੂੰਨ ਦੇਖ ਲਓ। ਹਿਮਾਚਲ ਵਿੱਚ ਜੇ ਆਪਣੇ ਕਿਸਾਨ, ਇੱਕ ਬਾਜੀ, ਬਸ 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 ਬਸ। ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉੱਥੇ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਜੇ ਉੱਤਰਾਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ, ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ। ਮੈਂ ਅੱਜ ਕਹਿੰਦਾ, ਪੰਜਾਬ ਦੀ ਸਰਕਾਰ ਬਣਾਓ ਆਪਣੀ, ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ, ਬਾਹਰ ਨੂੰ ਨਹੀਂ ਅਸੀਂ ਲੈਣ ਦੇਵਾਂਗੇ। ਕਾਨ ਜਾਂ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ।
ਜਿੰਦਾਬਾਦ।
ਐ ਨਹੀਂ ਹੈ ਆਪਣੇ ਸੂਬੇ ਤੁਸੀਂ ਵੜਨ ਨਾ ਦਿਓ ਤੇ ਸਾਡੇ ਸੂਬੇ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ। ਦੇਖੋ, ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਹੈ, ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਹੈ। ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਹੈ, ਪਾਣੀ ਦੇਣ ਵਾਲਾ, ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ। ਐਸਵਾਈਐਲ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ। ਅੱਜ ਰਾਜਸਥਾਨ ਕਨਾਲ, ਰਾਜਸਥਾਨ ਨੂੰ ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ। ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਹੈ, ਕਾਂਗਰਸ ਪਾਰਟੀ ਨੇ ਕੀਤੇ ਹੈ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਜੇ ਅਕਾਲੀ ਦਲ ਮੋਰਚਾ ਨਾ ਲਾਉਂਦਾ, ਲੜਾਈ ਨਾ ਲੜਦਾ, ਐਸਵਾਈਐਲ ਨਹਿਰ ਕੱਢ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਬਾਹਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ। ਆ ਲੜਾਈ ਅਕਾਲੀ ਦਲ ਨੇ ਲੜੀ ਹੈ। ਹਰ ਲੜਾਈ ਪੰਜਾਬ ਦੀ ਅਕਾਲੀ ਦਲ ਲੜਦਾ ਹੈ, ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ। ਇੱਕ ਮੈਂ ਬੇਨਤੀ ਕਰਨਾ ਚਾਹਣਾ, ਆਪਣੇ ਲੋਕ ਕਈ ਗੱਦਾਰੀ ਚ ਆ ਗਏ ਐ, ਨਾਂ ਅਕਾਲੀ ਦਲ ਰੱਖ ਲੈਂਦੇ ਐ, ਨਿਸ਼ਾਨਾ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਹੈ। ਤਾਕਤਾਂ ਲੱਗ ਗਈਆਂ, ਸਾਰੀਆਂ ਨੈਸ਼ਨਲ ਪਾਰਟੀਆਂ ਦੀਆਂ ਤਾਕਤਾਂ ਲੱਗ ਗਈਆਂ ਕਿ ਅਕਾਲੀ ਦਲ ਖਤਮ ਹੋ ਜਾਏ ਤਾਂ ਅਸੀਂ ਕਬਜ਼ਾ ਕਰ ਲਾਂਗੇ। ਆਹ ਅਕਾਲੀ ਦਲ ਤੁਹਾਡੀ ਫੌਜ ਹੈ, ਆਹ ਫੌਜ ਨੂੰ ਤਗੜਾ ਰੱਖੋਗੇ ਤੇ ਕਬਜ਼ਾ ਨਹੀਂ ਹੋਊਗਾ, ਤੁਹਾਡੇ ਨਾਲ ਧੱਕਾ ਨਹੀਂ ਹੋਊਗਾ। ਜੇ ਤੁਸੀਂ ਕਮਜ਼ੋਰ ਕਰਤਾ ਤੇ ਤੁਸੀਂ ਕਿਵੇਂ ਦੇਖਿਆ ਕਮਜ਼ੋਰ ਹੌਲੀ 10 ਸਾਲ ਕੀਤਾ ਹੈ, ਤਾਈਓ ਤੁਹਾਡੇ ਨਾਲ ਧੱਕੇ ਹੋਣ ਲੱਗ ਗਏ, ਤਾਈਓ ਹਿੰਮਤ ਹੋ ਗਈ ਇਹਨਾਂ ਝਾੜੂ ਵਾਲਿਆਂ ਦੀ। ਤੁਸੀਂ ਦੇਖ ਲਓ, ਅੱਜ ਲੁਧਿਆਣਾ ਜ਼ਿਲ੍ਹੇ 'ਚ 33,000 ਏਕੜ ਜ਼ਮੀਨ 24,000 ਕੇ ਕਿੱਲਾ ਜ਼ਮੀਨ ਅਕਵਾਇਰ ਕਰਨ ਲੱਗੇ ਐ। ਕੱਲੇ ਲੁਧਿਆਣੇ ਨਹੀਂ, ਜਲੰਧਰ ਵੀ 30-35 ਹਜ਼ਾਰ ਕਿੱਲੇ ਦਾ ਫੈਸਲਾ ਕਰ ਲਿਆ, ਅੰਮ੍ਰਿਤਸਰ ਵੀ ਕਰ ਲਿਆ, ਬਠਿੰਡੇ ਵੀ ਕਰ ਲਿਆ। ਕਿਉਂ ਕੀਤਾ? ਕਿਉਂਕਿ ਇਹਨਾਂ ਨੇ ਪੈਸੇ ਇਕੱਠੇ ਕਰਨੇ ਆ। ਇਹਨਾਂ ਨੂੰ ਪਤਾ ਹੈ ਤੇ ਸਕੀਮਾਂ ਬਣ ਗਈਆਂ, 1.5 ਸਾਲ ਰਹਿ ਗਿਆ, ਪੈਸਾ ਕਿੱਥੋਂ ਇਕੱਠਾ ਹੋਊਗਾ? ਕਿਸੇ ਨੇ ਇਹਨੂੰ ਦੱਸਤਾ, ਤੁਸੀਂ ਪਹਿਲੇ ਐਕਵਾਇਰ ਕਰਨ ਦਾ ਨੋਟਿਸ ਭੇਜ ਦਿਓ। ਜਦੋਂ ਨੋਟਿਸ ਆ ਗਿਆ, ਉਹਦੇ ਬਾਅਦ ਜ਼ਮੀਨਾਂ ਤੇ ਲਾਲ ਲਕੀਰ ਲੱਗ ਜਾਣੀ ਹੈ, ਕੋਈ ਰਜਿਸਟਰੀਆਂ ਨਹੀਂ ਹੋਣਗੀਆਂ। ਫਿਰ ਤੁਹਾਡੇ ਕੋਲੇ ਲੋਕੀ ਆਉਣਗੇ। ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ, ਰੀਅਲ ਸਟੇਟ ਵਾਲਿਆਂ ਨਾਲ ਗੱਲ ਕਰ ਲਈ, ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨਾਂ ਨੂੰ ਗੱਲ ਕਿਹਾ 1 ਕਰੋੜ ਰੁਪਇਆ ਕਿੱਲਾ ਲਵਾਂਗੇ ਅਸੀਂ। ਜੇ 100 ਕਿੱਲੇ ਤੁਸੀਂ ਕਢਾਉਣੀ ਹੈ, 100 ਕਰੋੜ ਦਿਓ, ਤੁਹਾਡੀ ਜ਼ਮੀਨ ਕੱਢ ਦਾਂਗੇ ਤੇ ਬਾਕੀ ਕਿਸਾਨ ਕੱਲੇ ਖੇਤੀ ਦੇ ਯੋਗ ਰਹਿ ਜਾਣਗੇ, ਹੋਰ ਉਹਨਾਂ ਦੀ ਆਮਦਨ ਨਹੀਂ ਵਧੂਗੀ, ਜ਼ਮੀਨ ਦੀ ਕੀਮਤ ਵੀ ਖਤਮ ਹੋ ਜਾਊਗੀ। ਤੁਹਾਡੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇ ਦਿੱਤੀਆਂ, ਜਿਹੜਾ ਆਪਣੇ ਆਪ ਨੂੰ ਇਸ ਇਲਾਕੇ ਦਾ ਅਗਵਾ ਕਹਿੰਦਾ ਸੀ, ਉਹ ਆਪ ਰਲ ਕੇ ਦੇਈ ਬੈਠੇ ਆ। ਦੇਖੋ, ਫਰਕ ਹੁੰਦਾ ਹੈ, ਬੰਦੇ ਬੰਦੇ ਦਾ ਫਰਕ ਹੁੰਦਾ ਹੈ, ਪਛਾਣੋ ਕਿਹੜੇ ਆਪਣੇ ਆ। ਇਸ ਕਰਕੇ ਮੈਂ ਇੰਨਾ ਕਹਿਣਾ ਚਾਹਣਾ, ਚਿੰਤਾ ਕਰਨ ਲਾ ਦਿਓ, ਤੁਹਾਡੀ ਫੌਜ ਲੜੂਗੀ ਲੜਾਈ। ਮੈਂ ਅੱਜ ਕਹਿਣਾ ਚਾਹਣਾ, ਕੇਜਰੀਵਾਲ ਹੋਏ ਭਾਵੇਂ ਭਗਵੰਤ ਮਾਨ, ਤੇ ਮੈਂ ਮੁੱਲਾਪੁਰ ਹਲਕੇ ਦੇ, ਜਗਰਾਉਂ ਦੇ, ਸਾਰੇ ਲੁਧਿਆਣੇ ਦੇ ਲੋਕਾਂ ਨੂੰ ਦੱਸਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਿਹਾ ਜ਼ਮੀਨ ਅਕਵਾਇਰ ਕਰਨ ਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, 1 ਇੰਚ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ ਅਕਾਲੀ ਦਲ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਕਿਸਾਨ ਦਾ ਪੁੱਤ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ, ਕਿਸਾਨ ਦਾ ਪੁੱਤ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ, ਬਾਦਲ ਤੇਰੀ ਸੋਚ ਤੇ, ਬਾਦਲ ਤੇਰੀ ਸੋਚ ਤੇ ਠੋਕ ਕੇ।
ਭਾਵੇਂ ਮੋਰਚਾ ਲਾਉਣਾ ਪਏ, ਭਾਵੇਂ ਕਿਸੇ ਕਿਸਮ ਦੀ ਐਜੀਟੇਸ਼ਨ ਕਰਨੀ ਪਏ, ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹਣਾ, ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹਣਾ, ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ, ਪੂਰੇ ਪੰਜਾਬ 'ਚ ਜਿਵੇਂ ਆ ਧੱਕਾ ਕਰਨ ਦਾ ਸੋਚ ਰਿਹਾ, ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ, ਕੁਛ ਮਰਜ਼ੀ ਕਰ ਲੈਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੈਂ ਨਾਲੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹਣਾ, ਤੁਸੀਂ ਇਹਨਾਂ ਦੇ ਥੱਲੇ ਇੰਨੇ ਨਾ ਲੱਗੋ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਭੁੱਲ ਜਾਓ। ਉਹਨਾਂ ਦੇ ਬਗੈਰ ਕਾਨੂੰਨ ਦੇ ਕੀਤੇ ਹੋਏ ਫੈਸਲੇ ਜੇ ਤੁਸੀਂ ਲਾਗੂ ਕਰੋਗੇ, ਗੁਨੇਗਾਰ ਤੁਸੀਂ ਵੀ ਹੋਵੋਗੇ।
ਆ ਤਾਂ ਇਹਨਾਂ ਨੂੰ ਤਾਂ ਭਜਾ ਦੇਣਾ ਪੰਜਾਬ ਦੀ ਜਨਤਾ ਨੇ, ਤੇ ਤੁਸੀਂ ਤੇ ਇੱਥੇ ਰਹਿਣਾ, ਘੱਟ ਤੋਂ ਘੱਟ ਤੁਸੀਂ ਤਾਂ ਸ਼ਰਮ ਕਰੋ। ਇਹਨਾਂ ਦੇ ਇੰਨੇ ਥੱਲੇ ਲੱਗ ਕੇ ਜੋ ਨਜਾਇਜ਼ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਹੋ। ਇਸ ਕਰਕੇ ਬੇਨਤੀ ਕਰਨਾ ਚਾਹਣਾ, ਅਗਲੀ ਸਰਕਾਰ 2027 ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਹੈ। ਤੇ ਜਿਸ ਦਿਨ ਤੁਸੀਂ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਂਗੇ, ਮੈਂ ਅਫਸਰਾਂ ਨੂੰ ਦੱਸਦਾ, ਜਿਹੜੇ ਤੁਸੀਂ ਗਲਤ ਫੈਸਲੇ ਲਿੱਤੇ ਹੈ ਤੁਹਾਡੇ ਤੇ ਵੀ ਕਾਰਵਾਈ ਹੋਊਗੀ, ਤੁਹਾਡੇ ਤੇ ਵੀ ਐਕਸ਼ਨ ਹੋਊਗਾ। ਤੇ ਨਾਲੇ ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ, ਜਿਹੜੇ ਜਿਹੜੇ ਘਪਲੇ ਇਹਨਾਂ ਨੇ ਕੀਤੇ ਹੈ, ਭਾਵੇਂ ਸ਼ਰਾਬ ਦਾ ਘੁਟਾਲਾ ਹੈ, ਭਾਵੇਂ ਇਹਨਾਂ ਦੀ ਜ਼ਮੀਨਾਂ ਦਾ ਘੁਟਾਲਾ ਹੈ, ਭਾਵੇਂ ਰਿਕਰੂਟਮੈਂਟ ਦਾ ਘੁਟਾਲਾ ਹੈ, ਭਾਵੇਂ ਆ ਜਿਹੜੇ ਪਲਾਟ ਅਲਾਟ ਕਰਨ ਲੱਗੇ ਆ ਇੰਡਸਟਰੀ ਏਰੀਆ 'ਚ ਉੱਥੇ ਦੇ ਘੁਟਾਲਾ ਹੈ, ਜਿੰਨੇ ਵੀ ਘੁਟਾਲੇ ਆ ਮੇਰੇ ਕੋਲ ਸਾਰਿਆਂ ਦੇ ਸਬੂਤ ਹੈ, ਸਾਰਿਆਂ ਦੇ ਸਬੂਤ ਹੈ। ਇੱਕ ਇੱਕ ਘੁਟਾਲਾ ਕੱਢਾਂਗੇ। ਮੈਂ ਤੈਨੂੰ ਇਹ ਦੱਸਦਾ, ਇਹ ਜਿਹਾ ਸਬਕ ਇਹਨਾਂ ਨੂੰ ਸਿਖਾਇਆ ਜਾਊਗਾ, ਜ਼ਿੰਦਗੀ ਵਿੱਚ ਕੋਈ ਬਾਹਰਲਾ ਪੰਜਾਬ ਨੂੰ ਲੁੱਟਣ ਨਹੀਂ ਆ ਸਕੂਗਾ।
ਬੋਲੇ ਸੋ ਨਿਹਾਲ।
ਸੋ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ, ਮੈਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਹੈ, ਪੰਜਾਬ ਦੇ ਵਪਾਰੀਆਂ ਨੂੰ ਬੇਨਤੀ ਕਰਨਾ ਹੈ, ਪੰਜਾਬ ਦੇ ਗਰੀਬ ਨੂੰ ਬੇਨਤੀ ਕਰਦਾ ਹੈ, ਪੰਜਾਬ ਦੇ ਅਮੀਰ ਨੂੰ, ਮੁਲਾਜ਼ਮ ਨੂੰ ਬੇਨਤੀ ਕਰਨਾ ਹੈ, ਆ ਸੂਬਾ ਆਪਣਾ ਹੈ, ਆਪਣੇ ਸੂਬੇ ਨੂੰ ਆਪਣੀ ਫੌਜ ਬਚਾ ਸਕਦੀ ਹੈ, ਬਾਹਰਲੀ ਫੌਜ ਨਹੀਂ ਤੁਹਾਡੀ ਲੜਾਈ ਲੜਦੀ। ਜੇ ਅੱਜ ਪਾਕਿਸਤਾਨ ਨਾਲ ਲੜਾਈ ਸੀ, ਹਮਲੇ ਕਿੱਥੇ ਹੋਏ? 70% ਬੰਬ ਪਾਕਿਸਤਾਨ ਨੇ ਪੰਜਾਬ ਤੇ ਚਲਾਏ, 70%। ਰਾਜਸਥਾਨ ਦੂਜੇ ਸੂਬਿਆਂ 'ਚ ਨਹੀਂ ਗਏ ਬੰਬ। ਜਿੰਨੀਆਂ ਲੜਾਈਆਂ ਲੜੀਆਂ ਪੰਜਾਬ ਨੇ ਛਾਤੀ ਤੇ ਆਪਣੇ ਬੰਬ ਝੱਲੇ ਐ। ਆਜ਼ਾਦੀ ਦੀ ਲੜਾਈ ਵਿੱਚ ਵੀ ਪੰਜਾਬੀ ਸੀ ਜਿਨ੍ਹਾਂ ਨੇ ਸਭ ਤੋਂ ਵੱਧ ਨੁਕਸਾਨ ਝੱਲਿਆ, ਭਾਵੇਂ ਜ਼ਮੀਨਾਂ ਦਾ, ਭਾਵੇਂ ਜਾਨਾਂ ਦਾ। ਤੁਸੀਂ ਕਹਿੰਦੇ ਕਿ ਮਹਾਰਾਸ਼ਟਰ ਦੇ ਲੋਕ ਨੂੰ ਪਤਾ ਲੱਗਿਆ ਸੀ ਕਿ ਆਜ਼ਾਦੀ ਕਿਵੇਂ ਮਿਲੀ ਹੈ? ਕਿ ਕਰਨਾਟਕਾ ਦੇ ਲੋਕ ਨੂੰ ਫਰਕ ਲੱਗਿਆ? ਨਹੀਂ, ਉਹ ਤਾਂ ਦੂਰ ਹੈ, ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ। ਜੇ ਕੋਈ ਨੁਕਸਾਨ ਹੁੰਦਾ ਹੈ, ਲੜਾਈ ਲੱਗੀ ਜਾਂਦੀ ਹੈ ਜਾਂ ਕੁਝ ਵੀ ਧੱਕਾ ਹੁੰਦਾ ਹੈ, ਛਾਤੀ ਤਾਣ ਕੇ ਆਪਣੇ ਪੰਜਾਬੀ ਅੱਗੇ ਆਉਂਦੇ ਆ। ਆ ਚਾਈਨਾ ਨਾਲ ਜਦੋਂ ਜੰਗ ਹੋਈ ਹੁਣ ਬਾਰਡਰ ਤੇ, ਆ ਤਾਂ ਆਪਣੀ ਸਿੱਖ ਰੈਜੀਮੈਂਟ ਨੇ ਭਜਾਏ, ਡਾਂਗ ਫੇਰ ਕੇ ਉਹਨਾਂ ਚੀਨੀਆਂ ਨੂੰ ਭਜਾਇਆ, ਆਪਣੇ ਸ਼ਹੀਦ ਹੋਈ ਹੈ। ਪਾਰਲੀਮੈਂਟ ਵਿੱਚ ਕਿਸੇ ਮੈਂਬਰ ਪਾਰਲੀਮੈਂਟ ਨੇ ਸਵਾਲ ਪੁੱਛਿਆ ਡਿਫੈਂਸ ਮਿਨਿਸਟਰ ਨੂੰ ਕਿ ਪੂਰੇ ਦੇਸ਼ ਵਿੱਚ ਆਜ਼ਾਦੀ ਦੇ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਐ, ਉਹ ਕਿਹੜੇ ਸੂਬੇ ਦੇ ਐ? 80% ਫੌਜੀ ਜਿਹੜੇ ਸ਼ਹੀਦ ਹੋਏ ਐ ਆਜ਼ਾਦੀ ਦੇ ਬਾਅਦ, ਉਹ ਪੰਜਾਬ ਦੇ ਐ।
ਸੋ ਇਹ ਪੰਜਾਬ ਨੇ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਵੀ ਸਭ ਤੋਂ ਵੱਧ ਸ਼ਹਾਦਤਾਂ ਪੰਜਾਬ ਦੇ ਤੇ ਖਾਲਸਾ ਪੰਥ ਨੇ ਦਿੱਤੀਆਂ। ਤੁਸੀਂ ਕਾਲਾ ਪਾਣੀ ਦੀ ਜੇਲ੍ਹ ਚਲੇ ਜਾਓ, ਉੱਥੇ ਜਾ ਕੇ ਨਾਂ ਦੇਖੋ, ਨਾ 90% ਤੋਂ ਵੱਧ ਆਪਣੇ ਸਰਦਾਰਾਂ ਦੇ ਨਾਂ ਹੈ, ਆਪਣੇ ਪੰਜਾਬੀਆਂ ਦੇ ਨਾਂ ਹੈ। ਜੇ ਹਰ ਚੀਜ਼ ਕੁਰਬਾਨੀ ਆਪਾਂ ਦਿੰਨੇ ਆ, ਧੱਕਾ ਵੀ ਆਪਣੇ ਨਾਲ ਹੋਈ ਜਾਂਦਾ ਹੈ। ਆਪਣਾ ਪਾਣੀ ਖੋਹ ਲਿਆ, ਹੁਣ ਤੁਹਾਡਾ ਡੈਮ ਦੇ ਦੇਖੋ ਕਬਜ਼ਾ ਕਰ ਲਿਆ। ਜੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ, ਭਾਖੜਾ ਡੈਮ ਤੋਂ ਇੱਕ ਬੂੰਦ ਨਹੀਂ ਲਿਜਾ ਸਕਦੇ ਸੀ, ਤੇ ਭਗਵੰਤ ਮਾਨ ਤੇ ਡਰਾਮਾ ਕਰਦੇ ਕਰਦੇ ਸਾਰਾ ਪਾਣੀ ਦੇਤਾ। ਹੁਣ ਆਹ ਡਰਾਮਾ ਕਰਦੇ ਐ। ਅਕਾਲੀ ਦਲ ਜਾਨ ਵਾਰ ਕੇ, ਉਹਨੂੰ ਡਰ ਹੈ ਕਿ ਅਕਾਲੀ ਦਲ ਕੁਛ ਮਰਜ਼ੀ ਕਰ ਦੂਗਾ। ਆ ਤਾਂ ਕੁਛ ਕਰਦੇ ਨਹੀਂ। ਤੁਸੀਂ ਦੇਖ ਲਿਆ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਐਸਵਾਈਐਲ ਕਨਾਲ ਦੀ ਸਾਰੀ ਜ਼ਮੀਨ ਡੀ ਨੋਟੀਫਾਈ ਕਰਕੇ ਵਾਪਸ ਕਿਸਾਨਾਂ ਨੂੰ ਦੇ ਦਿੱਤੀ। ਇਹ ਜਿਹੇ ਫੈਸਲੇ ਕੱਲਾ ਅਕਾਲੀ ਦਲ ਕਰ ਸਕਦਾ ਹੈ, ਨਾ ਕਾਂਗਰਸ ਕਰ ਸਕਦੀ ਹੈ, ਨਾ ਝਾੜੂ ਵਾਲੇ ਕਰ ਸਕਦੇ ਆ, ਨਾ ਬੀਜੇਪੀ ਕਰ ਸਕਦੀ ਹੈ, ਕੋਈ ਵੀ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਉਹ ਨੈਸ਼ਨਲ ਪਾਰਟੀਆਂ ਹੈ। ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਸਾਡੇ ਇੱਕ ਫੈਸਲੇ ਨਾਲ ਹਰਿਆਣੇ ਦੀ ਸਰਕਾਰ ਨਾ ਸਾਡੀ ਚਲੇ ਜਾਏ, ਰਾਜਸਥਾਨ ਦੀ ਨਾ ਚਲੇ ਜਾਏ, ਹਿਮਾਚਲ ਦੀ ਨਾ ਚਲੇ ਜਾਏ। ਸਾਡੇ ਵਾਸਤੇ ਕੋਈ ਫਿਕਰ ਨਹੀਂ, ਸਾਨੂੰ ਕੋਈ ਪਰਵਾਹ ਨਹੀਂ ਹਰਿਆਣਾ ਪਰ ਹਿਮਾਚਲ, ਸਾਡੇ ਵਾਸਤੇ ਪੰਜਾਬ ਹੈ। ਇਸ ਕਰਕੇ ਆਪਣੀ ਫੌਜ ਤਕੜੀ ਰੱਖੋਗੇ ਤੇ ਤੁਸੀਂ ਤਕੜੇ ਰਹੋਗੇ। ਤੇ ਮੈਂ ਬੇਨਤੀ ਕਰਦਾ ਘੁੰਮਣ ਸਾਹਿਬ, ਸਾਡੇ ਵੈਸਟ ਹਲਕੇ ਦੀ ਇਲੈਕਸ਼ਨ ਚੱਲ ਰਹੀ ਹੈ, ਦੇਖੋ ਤੁਹਾਡੇ ਹੱਥ 'ਚ ਹੈ। ਮੈਂ ਤਾਂ ਪੰਜਾਬੀਆਂ ਦੇ ਸੋਚ 'ਚ ਕਿਤੇ ਕਿਤੇ ਹੈਰਾਨ ਹੋਇਆ। ਜੇ ਤੁਸੀਂ 92 ਝਾੜੂ ਵਾਲੇ ਬਣਾ ਸਕਦੇ ਹੋ, ਫਿਰ ਤਾਂ ਤੁਸੀਂ ਮਨ ਬਣਾ ਲਿਓ, 100 ਕੱਲੇ ਅਕਾਲੀ ਬਣਾ ਸਕਦੇ ਹੋ ਐਮਐਲਏ।
ਪਹਿਰਾ ਦਿਆਂਗੇ ਠੋਕ ਕੇ ਸੁਖਬੀਰ ਤੇਰੀ ਸੋਚ ਤੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦੀ ਸਤਿਕਾਰ ਕਰਨ ਵਾਲੀ ਪਾਰਟੀ ਹੈ। ਮੈਨੂੰ ਯਾਦ ਹੈ, ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਜੈਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਆਹ ਸੋਚ ਸਾਨੂੰ ਗੁਰੂਆਂ ਤੋਂ ਮਿਲੀ ਹੈ। ਸਾਡੇ ਗੁਰੂਆਂ ਨੇ ਆਪਾਂ ਨੂੰ ਸਿਖਾਇਆ, ਸਰਬੱਤ ਦੇ ਭਲੇ ਦੀ ਗੱਲ ਸਿਖਾਈ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਸਤੇ। ਆਹੀ ਵੱਡੀ ਆਪਣੀ ਤਾਕਤ ਹੈ ਪੰਜਾਬ ਦੀ ਕਿ ਇੱਥੇ ਕੋਈ ਦੰਗਾ ਵੀ ਨਹੀਂ ਹੁੰਦਾ, ਕਿਉਂਕਿ ਇੱਥੇ ਪੰਜਾਬ ਦੇ ਲੋਕ, ਸਾਰੇ ਧਰਮਾਂ ਦੇ ਲੋਕ ਇੱਕ ਪਰਿਵਾਰ ਵਾਂਗੂ ਰਹਿੰਦੇ ਐ। ਤੇ ਉਸ ਪਰਿਵਾਰ ਵਾਂਗੂ ਰੱਖਣ ਵਾਸਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਦੀ ਹੈ। ਤੇ ਤੁਹਾਨੂੰ ਵਚਨ ਦਿੰਨੇ ਆ, ਪੰਜਾਬ ਸਾਡੇ ਸਾਰਿਆਂ ਦਾ ਹੈ, ਇੱਥੇ ਸਾਰਿਆਂ ਦਾ ਸਤਿਕਾਰ ਬਾਦਲ ਸਾਹਿਬ ਨੇ ਰੱਖਿਆ ਤੇ ਬਾਦਲ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਦਾਸ ਵੀ ਚੱਲ ਰਿਹਾ ਤੇ ਸਮੁੱਚੀ ਪਾਰਟੀ ਵੀ ਚੱਲ ਰਹੀ ਹੈ। ਤਾਂ ਮੈਂ ਅਖੀਰ ਵਿੱਚ ਆਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਤੇ ਕੇਜਰੀਵਾਲ ਨੂੰ ਤੇ ਇਹਨਾਂ ਨੇ ਭਗਵੰਤ ਮਾਨ ਨੂੰ, ਪੰਜਾਬ ਦੇ ਕਿਸਾਨਾਂ ਨਾਲ, ਗਰੀਬ ਦੇ ਗਰੀਬਾਂ ਨਾਲ ਧੱਕਾ ਕਰਨਾ ਬੰਦ ਕਰੋ। ਆ ਜ਼ਮੀਨਾਂ ਦੀ ਨੋਟੀਫਿਕੇਸ਼ਨ ਵਾਪਸ ਲਓ।
ਜੇ ਨਹੀਂ ਲਓਗੇ ਤੇ ਸਾਰਾ ਪੰਜਾਬ ਅਕਾਲੀ ਦਲ ਇਕੱਠਾ ਹੋ ਕੇ ਲੜਾਈ ਲੜੂਗਾ। ਤੇ ਅੱਜ ਤੋਂ ਮੈਂ ਐਲਾਨ ਕਰ ਰਿਹਾ ਕਿ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ।
ਸੁਖਬੀਰ ਤੇਰੀ ਸੋਚ ਤੇ।
ਅੱਜ ਤੋਂ
ਸੁਖਬੀਰ ਤੇਰੀ ਸੋਚ ਤੇ।
ਤੇ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਅਕਾਲੀ ਦਲ ਹੈ ਜਿਹੜੀ ਜੰਗ ਲੜੂਗੀ, ਤੁਹਾਡੀ ਆਪਣੀ ਫੌਜ, ਤੇ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਲੁੱਟਿਆ ਹੈ, ਉਹਨਾਂ ਨੂੰ ਭਜਾ ਕੇ ਪੰਜਾਬੀਆਂ ਦਾ ਆਪਣਾ ਸਰਕਾਰ ਲਿਆ ਕੇ, ਜਿੱਥੇ ਗਰੀਬ, ਕਿਸਾਨ, ਮਜ਼ਦੂਰ, ਇੰਡਸਟਰੀ ਤਰੱਕੀ ਕਰੇ, ਜਿੱਥੇ ਅਮਨ ਸ਼ਾਂਤੀ ਰਹੇ, ਜਿੱਥੇ ਗੁੰਡਾਗਰਦੀ ਬੰਦ ਹੋਏ, ਜਿੱਥੇ ਗੈਂਗਸਟਰ ਸਾਰੇ ਜੇਲ੍ਹਾਂ 'ਚ ਹੋਣ, ਉਹ ਜਿਹੀ ਸਰਕਾਰ ਤੁਹਾਨੂੰ ਲਿਆ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।